ਮਾਰਦੇ ਆ ਤਿਲਕ ਗਈ ਮਾਜੀ ਸੱਟ ਦਵਾ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਆ ਤੋਕੜ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ, ਇੱਕ ਆ ਗੱਭਣ ਮੱਝ, ਦੋ ਸੂਈਆਂ ਤੇ ਇੱਕ ਆ ਗੱਭਣ ਵੈੜ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਪਰਸੋਂ ਤੇ ਬੜਾ ਮਾਲ ਸੀ ਅੱਜ।
ਪਰਸੋਂ ਹਰਪ੍ਰੀਤ ਭਾਜੀ ਫਿਰ ਇਹ ਤੇਰਾਂ ਚੌਦਾਂ ਡੰਗਰ ਹੀ ਤੁਹਾਨੂੰ ਦੱਸਿਆ ਸੀ ਨਾ, ਤੇ ਮੈਂ ਇਸ ਤਰ੍ਹਾਂ ਹੀ ਵੀ ਮੈਂ ਇਕੱਠਾ ਕੀਤਾ ਭੱਜ ਨੱਠ ਕਰਕੇ ਮਾਲ, ਤੇ ਮੈਂ ਕਿਹਾ ਚਲੋ ਸਵੇਰੇ ਵੀਡੀਓ ਪਾਉਣੀ ਆ, ਫਿਰ ਤੁਹਾਡਾ ਵੀ ਨਹੀਂ ਮੇਰੇ ਸਾਹ ਨਾਲ ਟਾਈਮ।
ਹਾਂਜੀ ਹਾਂਜੀ। ਉਦੋਂ ਥੋੜਾ ਟਾਈਮ ਆਪਣਾ ਅੱਗੇ ਪਿੱਛੇ।
ਤੁਸੀਂ ਕਹਿੰਦੇ ਵੀ ਵੀਡੀਓ ਜ਼ਿਆਦੀਆਂ ਬਗੀਚੇ ਵੀਰ ਹੋ ਜਾਣੀਆਂ, ਤੇ ਉੱਧਰ ਵੀ ਆਪਾਂ ਜਾਣਾ ਦੂਜੇ ਇਲਾਕੇ 'ਚ, ਬਟਾਰੀ ਵੱਲ ਵੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਫਿਰ ਮੈਂ ਤੁਹਾਨੂੰ ਕਿਹਾ, ਮੈਂ ਭਾਜੀ ਕੰਮ ਬੜਾ ਔਖਾ ਏ ਵੀ ਡੰਗਰ ਬੰਨਣ ਲਈ ਥਾਂ ਨਹੀਂ ਹੈਗੀ, ਤੇ ਤੁਸੀਂ ਮੈਨੂੰ ਕਿਹਾ ਵੀ ਇੱਥੇ ਵੀਡੀਓ ਬਣਾ ਕੇ ਬਗੀਚੇ ਵੀਰ ਭੇਜ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ।
ਮੈਂ ਤੁਹਾਨੂੰ ਵੀਡੀਓ ਭੇਜੀ ਭਾਜੀ, ਸ਼ਾਰਟ ਤੇ ਹੀ ਨਾ ਸਿਰਫ ਵੀਹ ਮਿੰਟ ਲੱਗੇ ਜੀ, ਸਿਰਫ ਵੱਧ ਤੋਂ ਵੱਧ ਵੀਹ ਮਿੰਟ ਲੱਗੇ ਨੇ ਸ਼ਾਰਟ।
ਅੱਛਾ ਅੱਛਾ। ਕਿੰਨੀਆਂ ਵੇਚ ਗਈਆਂ ਉਦੋਂ ਛੋੜ ਤੇ?
ਉਦਣ ਵਿਕੇ ਜੇ ਮੇਰੇ ਯਾਰ ਬਾਰਾਂ ਡੰਗਰ ਉਦਣ ਵਿਕੇ ਜੇ, ਦਸਾਂ ਦੀ ਮੈਂ ਸ਼ਾਰਟ ਪਾਇਆ, ਦੋ ਉਦਾਂ ਵਿਕੇ।
ਬਾਰਾਂ ਛੋੜ ਤੇ। ਅੱਛਾ ਅੱਛਾ।
ਉਹਨਾਂ ਦੇ ਮੈਨੂੰ ਫੋਨ ਆਏ ਹਰਪ੍ਰੀਤ ਭਾਜੀ ਕੱਲ ਸੱਤ ਡੰਗਰ ਮੈਂ ਕੱਲ ਵੇਚੇ ਜੀ।
ਚੰਗੀ ਨੇਰੀ ਲਿਆਉਂਦੇ ਤੁਸੀਂ ਕਿ ਫਿਰ।
ਹਾਂਜੀ, ਸੱਤ ਕੱਲ ਵੇਚੇ ਆ ਬਾਬੇ ਬੁੱਢੇ ਸਾਹਿਬ ਦੀ ਕਿਰਪਾ ਨਾਲ। ਆ ਵੀ ਵੱਛੀ ਹੁਣੇ ਫੜ ਕੇ ਲਿਆਂਦੀ ਆ, ਉਹ ਦੋ ਮਈਆਂ ਵੀ ਹੁਣੇ ਫੜ ਕੇ ਲਿਆਂਦੀਆਂ।
ਠੀਕ ਆ, ਠੀਕ ਹੈ।
ਹਾਂਜੀ, ਤੁਹਾਨੂੰ ਮੈਂ ਦੱਸਣ ਡਿਆ ਨਾ ਸਵੇਰੇ ਤੇ ਕਿ ਵੀਡੀਓ, ਮੈਂ ਵੀਡੀਓ ਦੇ ਵੀ ਡੰਗਰ ਹੀ ਇੱਕ ਆ, ਤੇ ਤੁਸੀਂ ਕਿਹਾ ਵੀ ਕਿਸ ਤਰ੍ਹਾਂ, ਫਿਰ ਮੈਂ ਚਲ ਮੈਂ ਕਰਦਾ ਭੱਜ ਨਾ, ਮੈਂ ਫਿਰ ਸਵੇਰੇ ਸਵਖਤੇ ਗਿਆ ਭੱਜ ਨੱਠ ਕਰਕੇ ਚਲੋ ਮਾਲ ਲਿਆ।
ਅੱਛਾ। ਠੀਕ ਆ। ਕਈ ਵੀਰ ਤੇ ਕਹਿੰਦੇ ਮਾਲ ਨਹੀਂ ਲੱਭਦਾ ਪਰ।
ਨਹੀਂ ਨਹੀਂ ਭਾਜੀ ਮੇਰੀ ਗੱਲ ਸੁਣੋ, ਸਭ ਕੁਝ ਲੱਭਦਾ ਏ ਹਨਾ, ਇਹ ਆਪਾਂ ਐਵੇਂ ਕਹੀ ਜਾਈਏ ਵੇਚਣ ਦੇ ਮਾਰੇ ਹਨਾ ਵੀ ਲੱਭਦਾ ਨਹੀਂ ਆ, ਸਭ ਕੁਝ ਲੱਭਦਾ, ਕੋਈ ਚੱਕਰ ਨਹੀਂ ਹੈਗਾ।
ਅੱਛਾ। ਠੀਕ ਆ। ਠੀਕ ਆ।
ਜੇ ਲੱਭਦਾ ਤੇ ਅਸੀਂ ਤੇਰਾਂ ਚੌਦਾਂ ਇਕੱਠੀਆਂ ਕਰ ਲਈਆਂ, ਲੱਭਦਾ ਵੀ ਜਾਂਦਾ ਤੇ ਵਿਕਦਾ ਵੀ ਜਾਂਦਾ ਏ ਹਨਾ ਹਰਪ੍ਰੀਤ ਭਾਜੀ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਠੀਕ ਆ, ਠੀਕ ਆ। ਉਦੋਂ ਤੁਸੀਂ ਕਹਿੰਦੇ ਕਿ ਯਾਰ
ਇਹ ਗੱਲ ਹੈਗੀ ਆ ਵੀ ਚਲੋ ਇਹ ਗੱਲ ਸੱਚੀ ਆ ਵੀ ਮਾਲ ਮਹਿੰਗਾ ਹੋ ਗਿਆ, ਬਾਜ਼ਾਰ ਤੇਜ਼ ਹੋ ਗਿਆ, ਮੱਝ ਦਾ ਸੂਆ ਕੱਢ ਗਿਆ ਜੀ।
ਆ ਥੋੜਾ ਬਾਜ਼ਾਰ ਤੇਜ਼ ਹੋ ਗਿਆ ਅੱਗੇ ਨਾ। ਹਾਂਜੀ ਹਾਂਜੀ।
ਹਾਂਜੀ, ਬਾਕੀ ਚਲੋ ਇਸ ਤਰ੍ਹਾਂ ਹੀ ਆ, ਮਿਲਦਾ ਹੀ ਜਾਂਦਾ ਏ ਹਨਾ, ਇਹ ਕਿਤੇ ਵੱਧ ਮਿਲ ਗਿਆ ਕਿਤੇ ਘੱਟ ਮਿਲ ਗਿਆ, ਬਾਕੀ ਮਿਲਦਾ ਹੀ ਜਾਂਦਾ ਏ।
ਹਾਂਜੀ ਹਾਂਜੀ, ਕਿਤੇ ਵੱਧ ਮਿਲ ਗਿਆ, ਕਿਤੇ ਘੱਟ ਮਿਲ ਗਿਆ। ਠੀਕ ਹੈ, ਠੀਕ ਹੈ। ਉਹ
ਹਾਂ, ਬਾਕੀ ਇਹ ਵੀ ਥੋੜੇ ਜਿਹੇ ਭੱਜ ਨੱਠ ਵੱਧ ਕਰਨੀ ਪੈਂਦੀ ਆਪਾਂ ਨੂੰ।
ਹਾਂਜੀ ਹਾਂਜੀ।
ਅੱਗੇ ਸੌਖਾ ਮਿਲ ਜਾਂਦਾ ਸੀ ਜਦੋਂ ਸਿਆਲ ਸੀ, ਉਦੋਂ ਮੰਨ ਲਓ ਸੌਖਾ ਮਿਲ ਜਾਂਦਾ ਸੀ, ਹੁਣ ਥੋੜਾ ਜਿਹਾ ਮਿਲਦਾ ਔਖਾ, ਚਲੋ ਭੱਜ ਨੱਠ ਕਰਕੇ ਬਾਕੀ ਮਿਲਦਾ ਹੀ ਜਾਂਦਾ ਹਰਪ੍ਰੀਤ ਭਾਜੀ।
ਹਾਂਜੀ। ਠੀਕ ਹੈ। ਉਸ ਤਰ੍ਹਾਂ ਨਹੀਂ ਤੇ ਪਰਸੋਂ ਬਣਦੀ ਤੇ ਫਿਰ ਤੇਰਾਂ ਚੌਦਾਂ ਡੰਗਰ ਪੈਣੇ ਸੀ।
ਪਰਸੋਂ ਤੇ ਭਾਜੀ ਮੰਨ ਲਓ ਬੜਾ ਨਜ਼ਾਰਾ ਸੀ ਤੇ ਸਾਰੀ ਵੈਰਾਈਟੀ ਦਾ ਮੇਰੇ ਕੋਲ ਮਾਲ ਹੈਗਾ।
ਹੂੰ ਹੂੰ। ਠੀਕ, ਚਲੋ। ਚਲੋ ਨਾਮ ਤੇ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਹੈ।
ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌ ਤੇਈ ਤੇ ਚੌਂਹਠ ਦੋ ਸੌ ਨੌ ਜੀ।
ਠੀਕ ਜੀ।
ਹਾਂਜੀ
ਚਲੋ ਸ਼ੁਰੂਆਤ ਫਿਰ ਗੱਬਨ ਵੈੜ ਤੋਂ ਹੀ ਆਪਾਂ ਕਰ ਲਈਏ, ਜਰਸੀ ਤੋਂ ਹੀ।
ਹਾਂਜੀ, ਵੇਖੋ ਨਗੀਨਾ ਹਰਪ੍ਰੀਤ ਭਾਜੀ, ਚਾਰ ਦੰਦ ਜੀ,
ਆ ਥਣ ਦੇਖ ਸਕਦੇ, ਪਹਿਲਾਂ ਹੀ ਸੂਆ ਇਹਦਾ।
ਪਹਿਲਾ ਹੀ ਸੂਆ ਹੁਣੇ ਫੜ ਕੇ ਲੈਂਦੇ ਆ, ਰੱਸੀ ਵੀ ਮੈਂ ਭਾਈ ਖੁੱਲੀ ਰਹਿੰਦੀ ਸੀ ਵੱਛੀ, ਚਾਰ ਦੰਦ ਆ ਮੂੰਹ।
ਠੀਕ ਆ। ਚੈੱਕ ਕੀਤੇ ਤੁਸੀਂ ਦੰਦ?
ਹਾਂ ਮੈਂ ਹੁਣ ਵਿਖਾਉਣਾ ਤੁਹਾਨੂੰ।
ਠੀਕ ਹੈ, ਦਿਖਾਈ ਦਈਏ।
ਹਾਂਜੀ, ਵਿਖਾ ਵਿਖਾ ਹੀ ਦਿੰਦਾ ਮੈਂ।
ਹਾਂ।
ਇਹ ਹਰਪ੍ਰੀਤ ਭਾਜੀ ਬੜੀ ਚੰਗੀ ਵੱਛੀ ਆ ਤੇ
ਠੀਕ ਹੈ। ਜਰਸੀ ਆ ਜਿਹੜਾ ਮੂੰਹ ਫੜਾਉਣ ਤੋਂ ਥੋੜਾ ਜਿਹਾ ਕਰਦੀ ਹੈ,
ਨਹੀਂ ਨਹੀਂ ਕੋਈ ਨਹੀਂ ਫੜਾ ਲੈਣਾ,
ਆਦਤ ਨਹੀਂ ਹੁੰਦੀ ਕਈ ਵਾਰੀ ਪਸ਼ੂ ਨੂੰ।
ਇਹ ਖੁੱਲੀ ਰਹਿੰਦੀ ਸੀ ਉੱਤੇ।
ਠੀਕ ਹੈ।
ਹਾਂਜੀ, ਆ ਵੇਖੋ ਹਰਪ੍ਰੀਤ ਭਾਜੀ।
ਹਾਂ, ਦੇਖ ਸਕਦੇ ਜੇ। ਬਾਕੀ ਜਿਹੜੀ ਆ ਛਿੱਗੀ ਜਿਹੜੀ ਹੋਣ ਦੀ ਆ, ਅਜੇ ਛਿੱਗੀ ਦੇ ਵੀ ਪੂਰੇ ਬਰਾਬਰ ਨਹੀਂ ਕੀਤੇ ਤੇ ਸਾਈਡ ਵਾਲੇ ਅਜੇ ਉਤਰਾ ਹੀ ਆ।
ਹੂੰ
ਆਹ ਦੇਖ ਸਕਦੇ, ਚਾਰ ਪੂਰੇ ਵੱਡੇ ਆ ਜਿਹੜੇ ਤੇ ਬਾਕੀ ਜਿਹੜੇ ਛੋਟੇ ਆ ਸਾਈਡ ਤੇ।
ਹਾਂਜੀ, ਆ ਵੇਖੋ ਚਾਰ ਹੀ ਵੱਡੇ ਆ, ਚੌਗੀ ਆ। ਹਾਂਜੀ ਹਾਂਜੀ, ਇਹ ਰਹਿੰਦੀ ਖੁੱਲੀ ਵੀ ਹੁਣ ਬੜੇ ਸ਼ੌਂਕ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ। ਠੀਕ ਹੈ,
ਇਹ ਮੈਂ ਹੀ ਰੱਸਾ ਲਿਆ ਕੇ ਹੁਣ ਪਾਇਆ, ਹਜੇ ਆਈ ਆਪਣੇ ਕੋਲ ਨਹੀਂ।
ਠੀਕ ਹੈ। ਛਿੱਗੀ ਦੇ ਜਿਹੜੇ ਦਹੀਂ ਹੈ ਕਰਨ, ਰੱਸੀ ਤਾਂ ਥੋੜਾ ਜਿਹਾ ਘੱਟ ਤੁਰਦੀ ਹੈ, ਦੇਖੀ ਪਿੱਛੇ ਖੁੱਲੀ ਰਹਿੰਦੀ ਸੀ ਤੇ।
ਬਾਕੀ ਵੱਛੀ ਭਾਜੀ ਜਿਹੜੇ ਬੂੰਦ ਆਉਂਦੀ ਬਣੂ ਬੜੀ।
ਠੀਕ ਜੇ,
ਹਾਂਜੀ ਹਾਂਜੀ, ਬਾਕੀ
ਲੈ ਜਾ ਵੀਰ ਜੀ ਨੂੰ,
ਆ ਬੂਥੀ ਬਾਥੀ ਵਿਖਾ ਦਿਓ। ਵੇਖੋ
ਲੈ ਜਾ, ਚਿਹਰਾ ਲੈ ਜਾ, ਦਿਖਾ, ਲੈ ਜਾ।
ਬੜਾ ਖੋਇਆ ਨਾ
ਰੱਸੀ ਤਾਂ ਥੋੜਾ ਜਿਹਾ ਔਲ ਕਰਦੀ ਆ।
ਆ ਜਾ ਆ।
ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਇਹਦਾ ਮੁੱਲ ਹਰਪ੍ਰੀਤ ਭਾਈ ਬਤਾਲੀ ਹਜ਼ਾਰ ਜੀ, ਤੇ ਚਾਲੀ ਦੀ ਵੱਛੀ ਦਵਾਂਗੇ ਆਪਾਂ।
ਠੀਕ ਆ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਭਾਜੀ ਪੰਦਰਾਂ ਤੋਂ ਪਲੱਸ ਹੀ ਵੱਛੀ ਜਾਊ, ਬੜਾ ਚੰਗਾ ਰਵਾ, ਮਾਂ ਇਹਦੀ ਥੱਲੇ ਚੌਵੀ ਪੰਜੀ ਕਿਲੋ ਦੁੱਧ ਜੇ।
ਠੀਕ ਆ।
ਬਾਕੀ ਵੱਛੀ ਬੜੀ ਰਵੇ ਦੀ, ਵੇਖ ਲਓ ਥਣ ਥੁਣ ਕਿਹੜਾ ਲੱਗਾ।
ਬਾਕੀ ਅਜੇ ਤੇ ਤਿਆਰ ਹੋਣੀ ਆ ਪੂਰੀ ਹਨਾ,
ਅਜੇ ਹਰਪ੍ਰੀਤ ਭਾਜੀ ਇਹਦੇ ਚੌਦਾਂ ਪੰਦਰਾਂ ਦਿਨ ਜੇ ਸੂਣ ਚ।
ਅਜੇ ਦਿਨ ਖੜਦੀ ਅਜੇ ਤਿਆਰ ਹੋਣੀ ਆ।
ਹਾਂਜੀ ਹਾਂਜੀ,
ਠੀਕ ਹੈ, ਚਲੋ ਹੁਣ ਮੱਝਾਂ ਦਿਖਾਈਏ। ਆ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਝੋਟੀ ਤੋਕੜ ਗੱਭਣ ਜੇ, ਇਹ ਹੈਗੀ ਜੀ ਛੇ ਮਹੀਨੇ ਦੀ।
ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ ਹਾਂ, ਦੁੱਧ ਪੱਕਾ ਲੀਟਰ ਵਾਲਾ ਪੰਜ ਕਿਲੋ ਹਰਪ੍ਰੀਤ ਭਾਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ,
ਛੇ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਜਿਹੜਾ ਵਾ ਪੰਜ ਲੀਟਰ ਆ। ਤੇ ਉਸ ਤਰ੍ਹਾਂ ਕੱਦ ਕਾਠ ਪੱਖਾ ਵੇਖੀਏ ਤੇ ਪੂਰੀ ਜਵਾਨ ਆ।
ਬੜੀ ਚੰਗੀ ਜੇ, ਸੱਜਰ ਚੌਦਾਂ ਪੰਦਰਾਂ ਕਿਲੋ ਦਿੰਦੀ ਰਹੀ ਝੋਟੀ।
ਸੱਜਰ ਜਿਹੜਾ ਕਹਿੰਦਾ ਕਿ ਚੌਦਾਂ ਲੀਟਰ ਦੇ ਕਰੀਬ ਜਿਹੜਾ ਚਵਾ ਚਵਾਇਆ ਇਹਨੇ। ਬਾਕੀ ਕਿਸੇ ਨੇ ਆਪਣੀ ਸਮਝ ਨਾਲ ਵੇਖਣਾ ਵਾ। ਲੈ ਆਓ ਜੀ। ਬਾਕੀ ਆਹ ਝੋਟੀ ਵੀਰ ਜੀ ਘਰੇ ਰੱਖੀ ਨੀਲੀ ਪੂਰੀ,
ਹਾਂਜੀ, ਆ ਭਾਜੀ ਘਰ ਰੱਖੀ ਜੇ।
ਇਹ ਵੀ ਕਾਫੀ ਖੂਬਸੂਰਤ ਨਗੀਨਾ ਹੀ ਜਿਹੜਾ ਘਰੇ ਰੱਖਿਆ। ਇਹ ਵੀ ਤੋਕੜ ਗੱਭਣ ਆ ਜਿਹੜੀ ਚੈੱਕ ਪਾਸ। ਤੇ ਆਹ ਦੇਖ ਸਕ
ਇਹ ਹਰਪ੍ਰੀਤ ਭਾਜੀ ਅੱਠਾਂ ਮਹੀਨਿਆਂ ਦੀ ਜੇ ਗੱਭਣ।
ਅੱਠਾਂ ਮਹੀਨਿਆਂ ਦੀ ਗੱਭਣ ਆ ਇਹ, ਪਰ ਘਰੇ ਰੱਖੀ ਆ, ਉਸ ਤਰ੍ਹਾਂ ਹੀ ਤੁਹਾਨੂੰ ਦਿਖਾਉਂਦੇ।
ਦੁੱਧ ਦੁੱਧ ਹਰਪ੍ਰੀਤ ਭਾਜੀ ਇਹ ਥੱਲੇ ਪੰਜ ਕਿਲੋ ਜੇ।
ਹਲੇ ਪੰਜ ਕਿੱਲੋ ਦੁੱਧ ਦੱਸਦੇ ਆ।
ਆਵੇ ਇਹ ਸੀਲ ਵੇਖਿਓ ਇਦਾਂ ਜੇ ਵੀ ਇਹ ਵੀ ਆਪਾਂ ਲਿਆਂਦੀ ਉਦੋਂ ਤੁਹਾਨੂੰ ਦੱਸਣ ਡਏ ਹਾਂ। ਬਾਕੀ ਦੇਖਣ ਹੁਣ ਭਾਵੇਂ ਡਰੇ, ਬਾਕੀ ਉਹਦਾ ਲੱਤ ਨਹੀਂ ਪੁੱਟਦੀ।
ਠੀਕ ਆ, ਪਿਓਰ ਨੀਲੀ ਪੂਰੀ ਆ।
ਤੇ ਵੀਹ ਕਿਲੋ ਤੋਂ ਪਲੱਸ ਦੁੱਧ ਦਿੰਦੀ ਜੇ।
ਅੱਛਾ, ਇਹ
ਹਾਂ, ਤਈਏ ਘਰ ਰੱਖੀ, ਚਵਾ ਕੇ ਨਾ ਵਿਸਾਖੀ ਦੇ ਸੁੰਦੀ ਆ, ਸ਼ੌਂਕ ਨਾਲ ਘਰ ਰੱਖੀ।
ਇਹ ਸ਼ੌਂਕ ਨਾਲ ਘਰੇ ਰੱਖੀ ਆ।
ਹਾਂਜੀ, ਕੱਲ ਵੀ।
ਠੀਕ ਆ। ਬਾਕੀ ਚੀਜ਼ ਵੀ ਬੜੀ ਲੱਗ ਗਈ, ਅੱਖਾਂ ਵੀ ਦੋਵੇਂ ਬਿੱਲੀਆਂ ਤੇ ਨੀਲੀ ਪੂਰੀ ਆ, ਦੇਖ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਵੇਚਣੀ ਨਹੀਂ ਅਜੇ ਹਨਾ ਆਪਾਂ, ਇਹ ਤੇ ਆਪਾਂ ਉਤਰਾ ਹੀ ਤੁਹਾਨੂੰ ਦਿਖਾਉਂਦੇ ਆ।
ਨਹੀਂ, ਇਹ ਨਹੀਂ ਹਰਪ੍ਰੀਤ ਭਾਜੀ ਵੇਚਣੀ।
ਇੱਕ ਚੀਜ਼ ਜਿਹੜੀ ਖੂਬਸੂਰਤ ਕਈ ਵਾਰੀ ਹੁੰਦਾ ਕਿ ਦਿਖਾਈਏ ਵੀ।
ਹਾਂਜੀ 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 ਹਾਂਜੀ।
ਤੇ ਵੀਰ ਜੀ ਫਿਰ ਹੁਣ ਆ ਜਿਹੜੀ ਝੋਟੀ ਤੋਕੜ ਗੱਭਣ, ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਜਿੱਡੀ ਦੀ ਝੋਟੀ ਆ, ਮੁੱਲ ਤੇ ਜੀ ਕਰਦਾ ਪੈਂਹਠ ਕਰ ਲਈਏ ਦਾ ਤੇ ਸੱਠ ਦੀ ਦੇ ਦਈਏ।
ਹਾਂਜੀ। ਅੱਛਾ, ਨਹੀਂ ਵਿੱਚੋਂ ਕਰ ਦਈਏ ਮਾਨੋ ਫਿਰ, ਜਾਇਜ਼ ਜਿਹਾ ਕਰ ਦਈਏ ਫਿਰ, ਇੱਕੋ ਗੱਲ ਪੱਕੀ।
ਤੁਸੀਂ ਕਰਨਾ ਆਪੀ। ਲਾਸਟ ਇੱਕੋ ਗੱਲ ਕਰੀਏ ਨਾ, ਪਚਵੰਜਾ ਹਜ਼ਾਰ ਦੀ ਝੋਟੀ ਦਵਾਂਗੇ।
ਠੀਕ ਹੈ ਜੀ, ਚਲੋ ਛੋਟ ਕਰ ਦਿਓ ਵਿੱਚ ਹਨਾ।
ਹਾਂਜੀ ਹਾਂਜੀ, ਛੋਟ ਕਰ ਦਾਂਗੇ ਭਾਜੀ।
ਤੇ ਹੁਣ ਇੱਕ ਆ ਗੱਭਣ ਜੇ, ਤੋਰੋ ਹਾਂ ਫਿਰ ਇਹਨੂੰ ਵੀ।
ਇਹ ਗੱਬਣ ਜੇ ਮੈਂ।
ਚੰਗੇ ਪਿੱਠ ਪੁੜੇ ਵਾਲੀ ਆ ਤੇ ਚੰਗੇ ਕੱਦ ਕਾਠ।
ਹਾਂਜੀ, ਇਹਦੇ ਹਰਪ੍ਰੀਤ ਭਾਜੀ ਪੰਦਰਾਂ ਕਿਲੋ ਦੀ ਗਾਰੰਟੀ ਆਪਾਂ ਦਵਾਂਗੇ। ਵੀਰ ਭਰਾ ਬੇਸ਼ੱਕ ਸਾਡੇ ਘਰੋਂ ਸੌਦਾ ਕਰਦੇ ਚੋ ਸੂਪੇ ਵੀ ਤੇ ਚੋ ਕੇ ਕੋਈ ਲੈ ਜੇ।
ਠੀਕ ਆ,
ਇਹ ਵੀ ਹੁਣੇ ਆਈ ਹੈ ਜੇ ਹਰਪ੍ਰੀਤ ਭਾਜੀ, ਇਹਦੇ ਦਸ ਬਾਰਾਂ ਦਿਨ ਹੈਗੀ ਜੀ ਕੋਈ।
ਠੀਕ ਆ। ਦਸ ਬਾਰਾਂ ਦਸ ਕੁ ਦਿਨ ਜਿਹੜੇ ਜੇ ਕਹਿੰਦੇ ਕਿ ਖੜਦੀ ਆ, ਚੰਗੀ ਤਿਆਰ ਹੋਣੀ ਆ। ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਇਹ ਭਾਜੀ ਮੈਂ ਕਹਿਣਾ ਵੀ ਪੰਦਰਾਂ ਤੋਂ ਪਲੱਸ ਦੁੱਧ ਦਿੰਦੀ ਆ, ਪੰਦਰਾਂ ਕਿਲੋ ਦੀ ਤੇ ਆਪਣੀ ਗਾਰੰਟੀ ਆ, ਬੇਸ਼ੱਕ ਸੂਪੂਗੀ ਕੋਈ ਵੀਰ ਭਰਾ ਉਦੋਂ ਲੈ ਜੇ।
ਅੱਛਾ, ਪੰਦਰਾਂ ਲੀਟਰ ਕਹਿੰਦੇ ਕਿ ਚਵਾ ਕੇ ਦੇਵਾਂਗੇ, ਜੇ ਕਿਸੇ ਨੇ ਸੂਈ ਤੋਂ ਖੜਨੀ ਤੇ ਸੂ ਕੇ ਲੈ ਜਾ।
ਹਾਂਜੀ, ਬੇਸ਼ੱਕ ਆਪਣਾ ਕੋਈ ਦਸ ਹਜ਼ਾਰ ਰੁਪਇਆ ਬਿਆਨਾ ਦੇ ਦੇ, ਠੀਕ ਆ, ਆਪੇ ਸੂਈ ਲੈ।
ਦਸ ਹਜ਼ਾਰ ਕਹਿੰਦੇ ਕਿ ਕੋਈ ਬਿਆਨਾ ਪਾ ਦੇ,
ਵਾਹ,
ਬਾਕੀ ਕਿਸੇ ਨੇ ਆਪਣੀ ਸਮਝ ਨਾਲ ਖੜਨੀ ਜਿੰਨੇ ਵੀ ਖੜਨੀ। ਅਜੇ ਤਿਆਰ ਹੋਣੀ ਹੈ ਇਹ ਪੂਰੀ, ਹੁਣ ਤੋਂ ਹੀ ਆਪਾਂ ਦੇ ਸਕਦੇ ਚੰਗੀ ਦਿਖਣ ਦੀ ਥੱਲਿਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ ਪਚਾਸੀ ਹਜ਼ਾਰ ਜੀ।
ਅੱਛਾ, ਤੇ ਵਿੱਚ ਮਾਨਤਾਨ
ਹਾਂਜੀ, ਬਿਆਸੀ ਦੀ ਹਰਪ੍ਰੀਤ ਭਾਜੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਬਾਕੀ ਤੁਸੀਂ ਦੱਸ ਦਿਓ ਜੇ ਕੋਈ ਹੈਗੀ ਕਸਰ ਕੋਈ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ ਹਨਾ। ਕਰ ਦਈਏ ਪੂਰੀ ਅੱਸੀ ਦੀ?
ਠੀਕ ਆ ਹਰਪ੍ਰੀਤ ਭਾਜੀ, ਇਹ ਚੋਂ ਸੌ ਰੁਪਈਆ ਛੋਟ ਹੋਊਗੀ। ਠੀਕ ਆ।
ਠੀਕ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ।
ਇਹ ਭਾਈ ਦੋਂਦੀ ਜੀ ਝੋਟੀ, ਇਹ ਚੌਥਾ ਦਿਨ ਜੇ ਇਹਨੂੰ ਸੂਈ ਨੂੰ।
ਅੱਛਾ, ਦੋ ਦੰਦ ਆ, ਝੋਟੀ ਹੈ।
ਇਹ ਨਾ ਥੋੜਾ ਡਰਦੀ ਆ ਮੇਥੋਂ ਮੂੰਹ ਫੜਾਉਣ ਤੋਂ।
ਠੀਕ ਹੈ। ਅੱਛਾ,
ਹਾਂ, ਇਹਨੂੰ ਮੈਂ ਝੱਬੂ ਵੀ ਮੈਂ ਪਾਇਆ ਏ ਤੇ ਇਹ ਝੋਟੀ ਦੇ ਗਲ 'ਚ ਸੰਗਲ ਸੀ ਤੇ ਬਾਕੀ ਹਰਿਆਣੇ ਦੀ ਕੱਟੀ ਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਮੂੰਹ ਨਹੀਂ ਫੜਾਉਂਦੀ। ਦੋ ਦੰਦ ਵੀਰ ਭਰਾ ਜਦੋਂ ਮੇਰੇ ਨਾਲ ਕੋਈ ਸੌਦਾ ਕਰੂ, ਚੈੱਕ ਕਰਕੇ ਤੇ ਫਿਰ ਲੈ ਜੇ।
ਦੰਦ ਚੈੱਕ ਕਰਕੇ ਖੜੇ ਹਨ।
ਹਾਂ, ਫੇਰ ਕੱਟੇ, ਕਿਉਂਕਿ ਥੋੜੀ ਜਿਹੀ ਡਰਦੀ ਮੇਥੋਂ।
ਤੇ ਦੁੱਧ ਕਿੰਨਾ ਇਹਦੇ ਕੋਲ ਤਿਆਰ ਕਰ ਗਈ?
ਦੁੱਧ ਹਰਪ੍ਰੀਤ ਜੀ ਸੱਤ ਕਿਲੋ ਹੋਊਗਾ, ਆਪਾਂ ਛੇ ਕਿਲੋ ਦੀ ਗਰੰਟੀ ਦੇਵਾਂਗੇ।
ਅੱਛਾ, ਠੀਕ ਹੈ। ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਦਸ ਕਿਲੋ ਦਊ ਭਾਈ, ਜਿੱਡੀ ਵੇਖੋ ਨਸਲ ਆ ਝੋਟੀ।
ਅਜੇ ਤੇ ਬੋਲਾ ਹੀ ਆ ਇਹਦੇ ਕੋਲ ਨਾ।
ਬੋਲਾ ਇਹ ਚੌਥਾ ਕੁ ਦਿਨ ਆ, ਪੰਜਵਾਂ ਵੱਧ ਤੋਂ ਵੱਧ ਪੰਜ ਦਿਨ ਹੋਣਗੇ।
ਚਲੋ ਤੋਰੋ ਹੈ ਕਰਨ ਨੂੰ।
ਹਾਂਜੀ
ਬਾਕੀ ਪਹਿਲਾ ਸੂਆ, ਦੋ ਦੰਦ ਆ।
ਹਾਂਜੀ,
ਮੌਕੇ ਤੇ ਛੇ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਹੈ। ਲੈ ਜਾਓ ਜੀ।
ਆ ਜਾ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਹਾਂ ਵੀ ਇਹ ਜੀ ਕੱਟੀਆਂ ਦਾ ਲੋਕ ਤੇ ਮੁੱਲ ਅੱਸੀ ਅੱਸੀ ਹਜ਼ਾਰ ਕਰਦੇ ਹਨਾ, ਪਰ ਆਪਾਂ ਨਹੀਂ ਕਰਨਾ ਜੀ।
ਹਾਂਜੀ। ਕਿੰਨਾ ਕਰਨਾ ਜੀ?
ਆਪਾਂ ਇਹਦਾ ਮੁੱਲ ਕਰਨਾ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਵਿੱਚੋਂ ਕਿੰਨਾ ਮਾਨ ਕਰਨਾ?
ਹਾਂਜੀ,
ਦੋ ਹਜ਼ਾਰ?
ਤਿੰਨ ਕਰ ਦਈਏ।
ਅੱਛਾ, ਬਾਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਤੁਸੀਂ ਦੱਸਣਾ ਜੀ।
ਮੌਕੇ ਤੇ ਹੋਰ ਕਰ ਦੋਗੇ? ਪੂਰੀ ਸੱਠ ਦੀ ਮੁਕਾ ਦਈਏ ਫਿਰ।
ਫਿਰ ਇਹ ਚੋਂ ਛੋੜ ਹੀ ਹਰਪ੍ਰੀਤ ਭਾਜੀ, ਇਹ ਦੱਸ ਦਿਆ ਕਰੋ ਵੀਰ ਭਰਾ ਨਾ ਮੁੜ ਕੇ ਕਿਤੇ ਤੁਸੀਂ ਸੱਠ ਕਿਹਾ ਸੀ ਵਿੱਚੋਂ, ਆਪਾਂ ਸਿਰਫ ਸੌ ਰੁਪਏ ਚੋਂ ਚ ਆਪਣੀ ਖੁਸ਼ੀ ਉਹ ਪੰਜ ਸੌ ਵੀ ਕਰ ਦਾਂਗੇ।
ਅੱਛਾ, ਇਹ ਹੁਣ ਮਤਲਬ ਲਾਸਟ ਹੀ ਆ ਗਏ।
ਇਹ ਲਾਸਟ ਹੀ ਹੁੰਦਾ ਹਨਾ ਜਿੱਦਾਂ ਮੰਨ ਲਓ।
ਠੀਕ ਹੈ ਜੀ।
ਹਾਂ, ਵੇਖੋ ਕੱਟੀ, ਵੇਖੋ ਕਿੱਡੀ ਸ਼ਕੀਨ ਆ, ਪੂਰੀ ਸ਼ਕੀਨ ਆ ਕੱਟੀ।
ਕੱਟੀ ਆ ਕਿ ਸੋਹਣੀ ਹੈ? ਸੋਹਣੀ ਝੋਟੀ ਆ,
ਮੰਨ ਲਓ ਹਜੇ ਕੱਦ ਵੀ ਏਡਾ ਕਰੂ, ਹਜੇ ਦੋ ਦੰਦ ਆ, ਤਿਆਰ ਹੋਊਗੀ।
ਅਗਲੇ ਸੂਵੇ ਨੂੰ ਤਿਆਰ ਹੋਣੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਵੇਖੋ ਇਹ ਵੀ ਭਾਜੀ।
ਠੀਕ ਆ। ਤੇ ਹੁਣ ਇੱਕ ਆ ਵੀ ਸੂਈ ਸਵਾਈ ਆ ਹਨਾ। ਆਹ ਦੇਖ ਸਕਦੇ ਥੱਲੇ ਮਿਲਕ ਵੇਨ ਵੀ ਪੂਰੀ ਗਾਵਾਂ ਵਾਂਗੂ ਮੋਟੀ ਮਿਲਕ ਵੇਨ ਲੱਗੀ ਆ ਤੇ ਹਵਾਨੇ ਤੇ ਨਾੜਾਂ ਵੀ ਦੇਖ ਸਕਦੇ। ਆਹ ਜਿਹੜੇ ਇਹਨਾਂ ਦੋਵਾਂ ਦੇ ਬੱਚੇ ਆ,
ਹਾਂਜੀ, ਆਹ ਉਰਲੀ ਕੱਟੀ ਜੇ ਦੀ ਤਾਜੀ ਜਿਹੜੀ ਬਿਲਕੁਲ।
ਆਹ ਕੱਟੀ ਜੇ ਤੇ ਆਹ ਕੱਟਾ ਜੇ,
ਨਹੀਂ, ਮੇਰੇ ਹਿਸਾਬ ਨਾਲ ਦੋਵੇਂ ਹਰਪ੍ਰੀਤ ਭਾਜੀ ਕੱਟੇ ਜੇ, ਭੁਲੇਖਾ ਲੱਗ ਜੇ, ਦੋਵੇਂ ਕੱਟੇ ਹੀ ਜੇ।
ਦੋਵੇਂ ਕੱਟੇ ਜੇ।
ਇਹਦਾ ਤਾਜ਼ਾ ਬਿਲਕੁਲ ਪੰਜਾਂ ਛੇਆਂ ਦਿਨਾਂ ਦਾ ਇਹਦਾ, ਇਹ ਵੀ ਪੰਦਰਾਂ ਵੀਹਾਂ ਦਿਨਾਂ ਦੀ ਸੂਈ, ਵੀਹਾਂ ਦਿਨਾਂ ਦੀ ਹੋਊਗੀ।
ਅੱਛਾ, ਆਹ ਜਿਹੜਾ ਵਾ ਜਿਹੜੀ ਹੁਣ ਦਿਖਾਉਣੀ ਉਹਦਾ ਕੱਟਾ ਹੈ।
ਹਾਂਜੀ ਹਾਂਜੀ, ਇਹ ਹਰਪ੍ਰੀਤ ਭਾਜੀ ਇਹਦੀ ਇੱਕ ਗੱਲ ਜੀ, ਇਹ ਮੈਂ ਮੇਰੇ ਕੋਲ ਆਣ ਕੇ ਇਹਦੇ ਬੱਚਾ ਨਹੀਂ ਜਿਹਨੇ ਲਿਆ।
ਹਾਂਜੀ। ਅੱਛਾ, ਠੀਕ ਹੈ।
ਆਹੋ, ਮੈਂ ਤੁਹਾਨੂੰ ਝੂਠ ਬੋਲਦਾ। ਇਹਦੇ ਥੱਲੇ ਲੀਟਰ ਵਾਲਾ ਸੋਲਾਂ ਕਿਲੋ ਦੁੱਧ ਸੀ।
ਅੱਛਾ।
ਹੁਣ ਇਹਦੇ ਥੱਲੇ ਦੁੱਧ ਮੇਰੇ ਕੋਲ ਆਣ ਕੇ ਘੜੀ ਜੇ ਚੌਦਾਂ ਕਿਲੋ ਦੁੱਧ ਹੋਊਗਾ, ਪਰ ਦੇਣੀ ਚਵਾ ਕੇ ਆ ਦੋ ਤਿੰਨ ਟਾਈਮ ਕਿਸੇ ਵੀਰ ਭਰਾ।
ਅੱਛਾ, ਇੱਥੋਂ ਘਰੋਂ ਚਵਾ ਕੇ।
ਹਾਂ, ਚਵਾ ਕੇ ਦੇਣੀ ਆ, ਮੰਨ ਲਓ ਲੀਟਰ ਮਿਲਾ ਕੇ ਦੇਵਾਂਗੇ।
ਅੱਛਾ, ਤੇ ਮਿਲਦੀ ਹੁਣ ਕਿੱਦਾਂ ਜੇ?
ਮਿਲਦੀ ਭਾਜੀ ਪਹਾੜਾ ਲਾ ਕੇ, ਮੈਂ ਤੁਹਾਨੂੰ ਦੱਸ ਦਿੰਦਾ, ਮਾੜਾ ਜਿਹਾ ਆਪਾਂ ਟੀਕਾ ਲਾਇਆ ਸੀ ਆਉਣ ਕਰਕੇ, ਠੀਕ ਆ, ਤੇ ਮਿਲਦੀ ਨਾਲ ਪਹਾੜਾ ਲੈਂਦੀ ਆ, ਬਾਕੀ ਇਹ ਵੀ ਲੱਤ ਨਹੀਂ ਪੁੱਟਦੀ।
ਅੱਛਾ, ਠੀਕ ਆ,
ਹਾਂ, ਐਵੇਂ ਵੇਖੋ ਆਪਾਂ ਝੂਠ ਮਾਰ ਕੇ ਨਹੀਂ ਦੇਣੀ, ਬੇਸ਼ੱਕ ਨਾ ਵੀ ਵਿਕੂ ਆਪਾਂ ਘਰ ਲਾ ਲਾਂਗੇ ਮੈਂ, ਠੀਕ ਆ।
ਠੀਕ ਹੈ, ਠੀਕ ਆ।
ਬਾਕੀ ਦੁੱਧ ਹੁਣ ਚੌਦਾਂ ਕਿਲੋ ਹੋਊਗਾ ਮੌਕੇ ਤੇ।
ਤੋਰੋ ਹਾਂ ਫਿਰ ਇਹਨੂੰ ਇੱਕ ਨੇ।
ਹਾਂ, ਜਿਹੜਾ ਵੀ ਕੋਈ ਵੀਰ ਭਰਾ ਲਊ ਉਹਨੂੰ ਆਪਾਂ ਦੋ ਤਿੰਨ ਟਾਈਮ ਚਵਾ ਕੇ ਫਿਰ ਮੈਂ ਦੇਣੀ ਆ।
ਠੀਕ ਆ।
ਹਾਂ, ਵਲੈਤਨ ਗਾਂ ਹੀ ਹਰਪ੍ਰੀਤ ਭਾਜੀ ਇਹ।
ਦੁੱਧ ਚੌਦਾਂ ਲੀਟਰ ਜਿਹੜਾ ਚਵਾ ਕੇ,
ਹਾਂ, ਸੋਲਾਂ ਕਿਲੋ ਚੋ ਕੇ ਲਿਆ ਇਹਦੇ ਥੱਲੇ ਦੁੱਧ, ਤੇ ਆਣ ਕੇ ਬੱਚਾ ਨਹੀਂ ਮੇਰੇ ਕੋਲ ਮੈਂ ਨਹੀਂ ਲਿਆ।
ਬੱਚਾ ਨਹੀਂ ਜਿਹੜਾ ਕਹਿੰਦੇ ਕਿੰਨੇ ਲਿਆ।
ਹਾਂ,
ਲੈ ਜਾ ਵੀਰ ਜੀ।
ਬਾਕੀ ਵੇਖੋ ਨਾੜਾਂ ਵੇਖੋ ਹਰਪ੍ਰੀਤ ਭਾਜੀ, ਇਹ ਮੁਕਤਸਰੋਂ ਮੈਂ ਆਈ ਸੀ ਪਿਛਲੇ ਸੂਏ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਵੇਖ ਲਓ ਹਰਪ੍ਰੀਤ, ਜਿਹੜੀ ਪੰਦਰਾਂ ਸੋਲਾਂ ਕਿਲੋ ਵਾਲੀ ਮੈਂ ਦੁੱਧ ਫੇਰ ਇਹਨੇ ਸੋਲਾਂ ਕਿਲੋ ਹੀ ਦੇਣਾ ਸੀ, ਤੇ ਉਹਦਾ ਮੁੱਲ ਤੇ ਲੋਕ ਲੱਖੋਂ ਬਾਹਰ ਕਰਦੇ ਆ ਹਨਾ।
ਹਾਂਜੀ। ਹਾਂਜੀ।
ਆਪਾਂ ਇਹਦਾ ਮੁੱਲ ਕਰਨਾ ਅੱਸੀ ਹਜ਼ਾਰ ਰੁਪਈਆ ਤੇ ਪਝੱਤਰ ਹਜ਼ਾਰ ਦੀ ਮਹੀਂ ਦੇ ਦੀ।
ਅੱਛਾ, ਪਝੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਮੌਕੇ ਤੇ ਹੋਰ ਮਾਨ ਕਰ ਦੋਗੇ?
ਤੁਸੀਂ ਕਰ ਦਿਓ ਜੋ ਕਰਨਾ ਹੈ।
ਤਿਹੱਤਰ ਦੀ ਦੇ ਦਈਏ।
ਬਹੱਤਰ ਦੀ ਦੇ ਦੀ ਫਿਰ।
ਅੱਛਾ।
ਵੇਖੋ ਥਣ ਵਿਖਾਇਓ ਮਾੜੇ ਜਿਹੇ ਕਰੀ, ਆਹ ਚੀਜ਼ ਕਿਤੇ ਵਿਰਲੀ ਲੱਭਦੀ ਜੀ।
ਥਾਣੇ ਦੇ ਠੀਕ ਹੈ ਜੀ।
ਹਾਂਜੀ।
ਤੇ ਬਹੱਤਰ ਚੋਂ ਕਰਨਾ ਮਾਨ ਹੋਰ ਫਿਰ?
ਤੁਸੀਂ ਕਰ ਦੇਣਾ।
ਪੂਰੇ ਫਿਰ ਸੱਤਰ ਦੀ ਮੁਕਾ ਦਈਏ।
ਸੱਤਰ ਚੋਂ ਛੋਟ ਹੀ ਨਹੀਂ ਜੀ।
ਤੇ ਦੁੱਧ ਚੌਦਾਂ ਲੀਟਰ ਘਰੋਂ ਚਵਾ ਕੇ।
ਦੁੱਧ ਤਿੰਨ ਟਾਈਮ ਚਵਾ ਕੇ ਦਵਾਂਗੇ।
ਅੱਛਾ।
ਵੀਡੀਓ ਕਾਲ ਤੇ ਬੇਸ਼ੱਕ ਕੋਈ ਵੀਰ ਕਹਦੇ ਤਾਂ ਵੀ ਚਵਾ ਦਾਂਗੇ।
ਠੀਕ ਹੈ ਜੀ।
ਹਾਂਜੀ, ਦੁੱਧ ਮੈਂ ਵਾਅਦੇ ਨਾਲ ਕਹਿ ਦਿੰਦਾ, ਜਦੋਂ ਮਹੀਂ ਟੇਗੀ ਨਾ ਜਾ ਕੇ, ਮਹੀਂ ਦੁੱਧ ਸੋਲਾਂ ਕਿਲੋ ਹੀ ਦਊਗੀ।
ਹਾਂਜੀ,
ਤੇ ਬਾਕੀ ਜਿਹੜਾ ਆਪਾਂ ਮੁੱਲ ਦੱਸਣਾ ਸੱਤਰ ਜਿੱਦਾਂ ਦੂਜੀ ਦਾ, ਉਹ ਚੋਂ ਛੋਟ ਵਾਲੀ ਗੱਲ ਆ।
ਠੀਕ ਹੈ ਜੀ। ਛੋਟ ਵਾਲੀ ਗੱਲ ਆ।
ਹਾਂਜੀ
ਇਹ ਆ ਕਿ ਟਾਈਮ ਸਾਰਿਆਂ ਦੇ ਕੀਮਤੀ ਆ ਤੇ ਸੌਦੇਬਾਜ਼ੀ 'ਚ।
ਹਾਂ ਬਿਲਕੁਲ, ਕਿਉਂਕਿ ਫਿਰ ਵੀਰ ਭਰਾ ਕਈ ਹਾਂ ਸੌਦੇਬਾਜ਼ੀ ਨਾ ਹਨਾ। ਤੇ ਬਾਕੀ ਮੈਂ ਇਹ ਵੀ ਕਹਿੰਦਾ ਵੀਰ ਭਰਾ ਆਪਣੇ ਭੈਣ ਭਰਾ ਫੋਨ ਘਰ ਸਲਾਹ ਕਰਕੇ ਨਾ ਪਹਿਲਾਂ ਤੇ ਫੇਰ ਲਾਇਆ ਕਰਨ ਹਨਾ।
ਠੀਕ। ਅੱਛਾ।
ਕਈ ਵੀਰ ਕਿੰਨਾ ਕਿੰਨਾ ਚਿਰ ਗੱਲਾਂ ਕਰਦੇ, ਕਹਿੰਦੇ ਤੁਹਾਨੂੰ ਸਲਾਹ ਕਰਕੇ ਫਿਰ ਕਰਦੇ ਆ।
ਠੀਕ ਹੈ। ਠੀਕ ਹੈ।
ਉਹ ਮੇਰੇ ਵੀਰ ਭਰਾ ਸਾਰਾ ਹੀ ਸਲਾਹ ਕਰਕੇ ਤੇ ਫੇਰ ਫੋਨ ਕਰਿਆ ਕਰਨ ਹਨਾ।
ਠੀਕ ਹੈ ਜੀ।
ਹਾਂਜੀ, ਬਸ ਵੀਰ ਜੀ ਇਹੋ ਹੀ ਆ ਵੀ ਜਿਹੜਾ ਸੂਇਆ ਨਾ ਡੰਗਰ ਉਹ ਆਪਣਾ ਚੋ ਕੇ ਲਓ, ਤਸੱਲੀ ਕਰਕੇ ਖੜੋ, ਠੀਕ ਹੈ ਨਹੀਂ?
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬ ਤਸੱਲੀ ਕਰਕੇ ਖੜੋ ਤੇ ਗੱਬਣ।
ਸਾਡੇ ਘਰ ਤੇ ਵੱਜੀਆਂ ਹੀ ਆ।
ਹਾਂਜੀ ਹਾਂਜੀ।
ਹਾਂਜੀ, ਗੱਬਣ ਪਾਸ ਕਰਕੇ ਭਾਜੀ ਖੜੋ।
ਤੇ ਗੱਬਣ ਪਾਸ ਕਰਕੇ ਖੜੋ। ਠੀਕ ਹੈ ਵੀਰ ਜੀ।